ਭਗਤ ਬੇਣੀ ਜੀ। ਭਗਤ ਬੇਣੀ ਜੀ ਦਾ ਅਸਲੀ ਨਾਂ ਸੀ ਬ੍ਰਹਮਵਾਦ ਬੇਣੀ ਸੀ। ਇਹਨਾਂ ਦਾ ਜਨਮ ਸੰਮਤ 1390 ਬਿਕਰਮੀ ਮਤਲਬ 1333 ਈਸਵੀ 14ਵੀਂ ਸਦੀ ਦਾ ਮੰਨਦੇ ਹਨ। ਪਿੰਡ ਆਸਨੀ, ਮੱਧ ਪ੍ਰਦੇਸ਼ ਵਿੱਚ ਇੱਕ ਗਰੀਬ ਬ੍ਰਾਹਮਣ ਪਰਿਵਾਰ ਵਿੱਚ ਹੋਇਆ। ਮੈਕਾਲੇਫ ਬਿਨਾਂ ਕਿਸੇ ਸਰੋਤ ਦਾ ਜ਼ਿਕਰ ਕੀਤੇ ਤੁਹਾਡਾ ਜਨਮ 13ਵੀਂ ਸਦੀ ਦਾ ਅਖੀਰ ਮੰਨਦਾ ਹੈ। ਇਸੇ ਤਰ੍ਹਾਂ ਇੱਕ ਪੰਜਾਬੀ ਪੱਤਰਿਕਾ ਇਹਨਾਂ ਨੂੰ ਮੱਧ ਪ੍ਰਦੇਸ਼ ਦੇ ਬ੍ਰਾਹਮਣ ਪਰਿਵਾਰ ਵਿੱਚ ਪੈਦਾ ਹੋਏ ਦਰਸਾਉਂਦੀ ਹੈ। ਭਗਤ ਬੇਣੀ ਜੀ ਬਾਲ ਅਵਸਥਾ ਵਿੱਚ ਹੀ ਵੈਰਾਗੀ ਸਨ। ਆਪ ਦੇ ਅੰਦਰ ਦਇਆ ਤੇ ਹਲੀਮੀ ਭਾਵਨਾ ਅੰਤਾਂ ਦੀ ਸੀ। ਆਪ ਜੀ ਨੂੰ ਇੱਕ ਮ੍ਰਿਤਕ ਸਰੀਰ ਦੇਖ ਕੇ ਮਨ ਵਿੱਚ ਵੈਰਾਗ ਦੀ ਭਾਵਨਾ ਪੈਦਾ ਹੋਈ ਅਤੇ ਉਹ ਜੋਗੀ ਬਣ ਗਏ। ਇੱਕ ਜੋਗਰਾਜ ਦੇ ਚਰਨ ਪਕੜ ਲਏ ਅਤੇ ਜਿਸ ਤੋਂ ਭਗਤ ਬੇਣੀ ਜੀ ਨੇ ਯੋਗ ਦੀ ਗੁੜ੍ਹਤੀ ਪ੍ਰਾਪਤ ਕੀਤੀ। ਬਾਅਦ ਵਿੱਚ ਆਪ ਜੀ ਇੱਕ ਅਕਾਲ ਪੁਰਖ ਦੇ ਨਾਲ ਜੁੜ ਗਏ। ਉਹ ਪੜ੍ਹੇ ਲਿਖੇ ਵਿਦਵਾਨ ਬ੍ਰਾਹਮਣ ਸਨ, ਪਰ ਕਰਮ ਕਾਂਡਾਂ ਦੇ ਬੇਲੋੜੀਆਂ ਰਸਮਾਂ ਰਿਵਾਜਾਂ ਦੇ ਖਿਲਾਫ ਸਨ। ਦਿਖਾਵੇ ਦੀ ਭਗਤੀ, ਜੋ ਸਾਧੂਆਂ ਦਾ ਚੋਲਾ ਪਾ ਕੇ, ਮੱਥੇ ਤਿਲਕ ਲਗਾ ਕੇ, ਹੱਥ ਵਿੱਚ ਮਾਲਾ ਪਕੜ ਉੱਪਰੋਂ ਸਾਧੂ ਹੋਣ ਦੀ ਦਿਖਾਵਾ ਕਰਦੇ ਹਨ, ਮਨ ਉਹਨਾਂ ਦੇ ਕਿਤੇ ਹੋਰ ਭਟਕ ਰਿਹਾ ਹੁੰਦਾ ਹੈ। ਉਹਨਾਂ ਸਾਧੂਆਂ ਦੀ ਨਿਖੇਧੀ ਕਰਦੇ ਹਨ। ਇਕਾਂਤ ਵਿੱਚ ਬੈਠ ਕੇ ਭਗਤੀ ਕਰਦੇ ਹਨ। ਇੱਥੋਂ ਤੱਕ ਕਿ ਘਰਦਿਆਂ ਤੇ ਬਾਹਰਦਿਆਂ ਨੂੰ ਵੀ ਨਹੀਂ ਸੀ ਪਤਾ ਹੁੰਦਾ। ਜਦ ਕੋਈ ਪੁੱਛਦਾ ਤਾਂ ਕੁਝ ਵੀ ਕਹਿ ਦਿੰਦੇ, ਬੋਲਦੇ ਕਿ ਮੈਂ ਰਾਜ ਦਰਬਾਰ 'ਚ ਨੌਕਰ ਹਾਂ, ਦਰਬਾਰ ਵਿੱਚ ਕਥਾ ਕਰਨ ਗਿਆ ਸੀ, ਜਾਂ ਹੋਰ ਕੁਝ ਬੋਲ ਦਿੰਦੇ। ਇਸਤਰੀ ਜਦ ਘਰ ਦੀਆਂ ਲੋੜਾਂ ਬਾਰੇ ਜ਼ਿਕਰ ਕਰਦੀ ਤਾਂ ਕੋਈ ਨਾ ਕੋਈ ਬਹਾਨਾ ਬਣਾ ਕੇ ਟਾਲ ਦਿੰਦੇ। ਇੱਕ ਦਿਨ ਵਾਹਿਗੁਰੂ ਨੇ ਆਪਣਾ ਚਮਤਕਾਰ ਵਿਖਾਇਆ ਅਤੇ ਆਪ ਹੀ ਸਾਰੀ ਵਸਤੂਆਂ ਲੈ ਕੇ ਭਗਤ ਜੀ ਦੇ ਘਰ ਪਹੁੰਚ ਗਏ ਤੇ ਭਗਤ ਜੀ ਨੂੰ ਜੰਗਲ 'ਚ ਜਾ ਕੇ ਮਿਲੇ। ਆਪ ਦੀ ਗੁਪਤ ਭਗਤੀ ਬਾਰੇ ਭਾਈ ਗੁਰਦਾਸ ਜੀ ਲਿਖਦੇ ਹਨ ਕਿ ਕਰਮ ਕਰੋ ਅਧਿਆਤਮੀ, ਹੋਰਸ ਕਿਸੇ ਨਾ ਅਲਖ ਲਖਾਵੇ। ਤੁਹਾਡੇ ਵਿਸ਼ੇ ਵਿੱਚ ਜ਼ਿਆਦਾ ਇਤਿਹਾਸ ਨਹੀਂ ਮਿਲਦਾ। ਇੱਕ ਜੀਵਨ ਘਟਨਾ ਮਿਲਦੀ ਹੈ ਜੋ ਭਾਈ ਗੁਰਦਾਸ ਜੀ ਆਪਣੀ ਰਚਨਾ ਵਿੱਚ ਭਗਤ ਬੇਣੀ ਜੀ ਦੀ ਤਸਵੀਰ ਇੱਕ ਇਕਾਂਤ ਰਿਹਾਇਸ਼ ਪ੍ਰਭੂ ਰੰਗ ਵਿੱਚ ਰੰਗੇ ਹੋਏ ਭਗਤ ਦੇ ਰੂਪ ਵਿੱਚ ਪੇਸ਼ ਕਰਦੇ ਹਨ। ਉਹਨਾਂ ਨੇ ਆਪਣੀ 10ਵੀਂ ਵਾਰ ਵਿੱਚ ਹੇਠਾਂ ਲਿਖੀ ਪੌੜੀ ਬਿਆਨ ਕੀਤੀ ਹੈ। ਕਰਮ ਕਰੇ ਅਧਿਆਤਮੀ, ਹੋਰਸ ਕਿਸੇ ਨਾ ਅਲਖ ਲਖਾਵੇ। ਘਰ ਆਇਆ ਜਾ ਪੁੱਛੀਐ, ਰਾਜ ਦੁਆਰ ਗਿਆ ਅਲਾਵੇ। ਘਰ ਸਭ ਵਥੂ ਮੰਗੀਅਨ, ਵਲ ਛਲ ਕਰਕੈ ਜੰਥ ਲਗਾਵੇ। ਵੱਡਾ ਸਾਂਗ ਵਰਤਦਾ, ਉਹ ਇਕ ਮਨ ਪਰਮੇਸ਼ਵਰ ਧਿਆਵੇ। ਪੈਜ ਸਵਾਰੇ ਭਗਤ ਦੀ ਰਾਜਾ ਹੋਈ ਕੈ ਘਰ ਚਲ ਆਵੇ। ਦੇ ਦਿਲਾਸਾ ਤੁਸ ਕੈ ਅਣਗਹਿਰੀ ਖਰਚੀ ਪਹੁੰਚਾਵੇ। ਆਥੋਂ ਆਇਆ ਭਗਤ ਪਾਸ ਹੋਏ ਦਿਆਲ ਹੇਤ ਉਪਵਾਵੇ। ਭਗਤ ਜਨਾ ਜੈਕਾਰ ਕਰਾਵੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਭਗਤ ਬੇਣੀ ਦੇ ਤਿੰਨ ਸ਼ਬਦ ਤਿੰਨ ਰਾਗਾਂ 'ਚ ਸ੍ਰੀ ਰਾਗ ਰਾਮਕਲੀ, ਪ੍ਰਭਾਤੀ, ਜਿਨ੍ਹਾਂ ਵਿੱਚ ਉਹਨਾਂ ਨੇ ਆਤਮਿਕ ਗਿਆਨ ਬਾਰੇ ਜ਼ਿਕਰ ਕੀਤਾ ਹੈ ਅਤੇ ਲੋਕਾਈ ਨੂੰ ਮਾਇਆ ਦੇ ਜਾਲ ਤੋਂ ਬਚਣ ਲਈ ਹਦਾਇਤ ਦਿੰਦੇ ਹਨ, ਕਿਉਂਕਿ ਮਨੁੱਖ ਮਾਇਆ 'ਚ ਫਸ ਕੇ ਜਗਤ ਦੇ ਪਾਲਣਹਾਰ ਈਸ਼ਵਰ ਨੂੰ ਭੁਲਾ ਦਿੰਦਾ ਹੈ। ਵਾਹਿਗੁਰੂ ਨੂੰ ਹਮੇਸ਼ਾ ਚੇਤੇ ਰੱਖੋ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਜੋ ਤੁਹਾਡੀ ਬਾਣੀ ਦਰਜ ਹੈ, ਉਸ ਤੋਂ ਸਪੱਸ਼ਟ ਹੁੰਦਾ ਹੈ ਕਿ ਤੁਹਾਡਾ ਸੰਬੰਧ ਨਿਰਗੁਣਵਾਦੀ ਭਗਤੀ ਦੇ ਨਾਲ ਹੈ ਅਤੇ ਹੋ ਸਕਦਾ ਹੈ ਕਿ ਭਗਤੀ ਲਹਿਰ ਦੇ ਉੱਤਰ ਭਾਰਤ ਵਿੱਚ ਦਾਖਲ ਹੋਣ ਵਾਲਿਆਂ ਦੇ ਪ੍ਰਮੁੱਖਾਂ ਵਿੱਚ ਤੁਸੀਂ ਹੋਏ। ਤੁਸੀਂ ਹਮੇਸ਼ਾ ਭਗਤੀ ਵਿੱਚ ਲੀਨ ਰਹਿੰਦੇ। ਕੁਝ ਵੀ ਹੋਵੇ, ਤੁਹਾਡੀ ਰਚਨਾ ਵਿੱਚ ਡੂੰਘੀ ਦਾਰਸ਼ਨਿਕਤਾ ਅਤੇ ਸਮਾਜਿਕ ਚਿੱਤਰ ਦਾ ਰੂਪ ਸਾਹਮਣੇ ਆਉਂਦਾ ਹੈ, ਜੋ ਧਾਰਮਿਕ ਕਰਮ-ਕਾਂਡਾਂ ਦਾ ਸਖ਼ਤੀ ਨਾਲ ਸਿਰਫ਼ ਵਿਰੋਧ ਹੀ ਨਹੀਂ, ਸਗੋਂ ਬ੍ਰਾਹਮਣ ਅਤੇ ਜੋਗੀ ਪਰੰਪਰਾ ਦੁਆਰਾ ਕੀਤੇ ਪ੍ਰਪੰਚਾਂ ਨੂੰ ਵੀ ਨੰਗਾ ਕਰਨ ਵਿੱਚ ਸਮਰੱਥ ਸੀ। ਆਪ ਜੀ ਦੀ ਸ਼ਖ਼ਸੀਅਤ ਦੇ ਬਾਰੇ ਭੱਟ ਕਲੈਣ ਇਸ ਤਰ੍ਹਾਂ ਲਿਖਦੇ ਹਨ। ਭਗਤ ਬੈਣ ਗੁਣ ਰਵੇ ਸਹਿਜ ਆਤਮ ਰੰਗ ਮਾਣੇ। ਜੋਗ ਧਿਆਨ ਗੁਰ ਗਿਆਨ ਬਿਨ ਪ੍ਰਭ ਅਵਰ ਨ ਜਾਣੇ। ਇੜਾ ਪਿੰਗਲਾ ਉਰ ਸੁਖਮਨਾ ਤਿਨ ਵਸੈ ਇਕ ਠਾਣੀ। ਬੈਣੀ ਸੰਗਮ ਤੈ ਪਿਰਾਗ ਮਨ ਮੰਜਨ ਕਰੇ ਤਿਥਾਈ। ਸੰਤੋ ਤਾਹਾ ਨਿਰੰਜਨ ਰਾਮ ਹੈ ਗੁਰ ਗਮ ਚੀਨੈ ਬਿਰਲਾ ਕੋਇ। ਤਾਹਾ ਨਿਰੰਜਨ ਰਮੀਆ ਹੋਇ। ਰਹਾਉ। ਦੇਵ ਅਸਥਾਨੈ ਕਿਆ ਨਿਸਾਨੀ ਤੈ ਬਾਜੇ ਸਬਦ ਅਨਾਹਦ ਬਾਣੀ। ਤੈ ਚੰਦ ਨ ਸੂਰਜ ਪੌਣ ਨ ਪਾਣੀ ਸਾਖੀ ਜਾਗੀ ਗੁਰਮੁਖ ਜਾਣੀ। ਉਪਜੈ ਗਿਆਨ ਦੁਰਮਤਿ ਸੀਜੈ ਅੰਮ੍ਰਿਤ ਰਸ ਗਣਤੰਤਰ ਭੀਜੈ। ਐਸਾ ਕਲਾ ਜੋ ਜਾਣੈ ਭੇਉ ਭੇਟੈ ਤਾਸ ਪਰਮ ਗੁਰਦੇਉ। ਦਸਮ ਦੁਆਰਾ ਅਗੰਮ ਅਪਾਰਾ ਪਰਮ ਪੁਰਖ ਕੀ ਘਾਟੀ। ਊਪਰ ਹਾਟ ਹਾਟ ਪਰ ਆਲਾ ਆਲੇ ਭੀਤਰ ਥਾਤੀ। ਜਾਗਤ ਰਹੇ ਸੋ ਕਬਹੂ ਨ ਸੋਵੇ ਤਿਨ ਤਿਲਕ ਸਮਾਧ ਪਲੋਵੇ। ਬੀਜ ਮੰਤਰ ਲੈ ਹਿਰਦੇ ਰਹੇ ਮਨੁਆ ਉਲਟ ਸੁੰਨ ਮੈ ਗਹੇ। ਜਾਗਤ ਰਹੇ ਨ ਅਲੀਆ ਭਾਖੇ ਪਾਂਚੋ ਇੰਦਰੀ ਬਸ ਕਰ ਰਾਖੇ। ਗੁਰ ਕੀ ਸਾਖੀ ਰਾਖੇ ਚੀਤ ਮਨ ਤਨ ਅਰਪੇ ਕ੍ਰਿਸ਼ਨ ਪ੍ਰੀਤ। ਕਰ ਪੱਲਵ ਸਾਖਾ ਵਿਚਾਰੇ ਆਪਣਾ ਜਨਮ ਨ ਜੂਏ ਹਾਰੇ। ਅਸੁਰ ਨਦੀ ਕਾ ਬੰਧੇ ਮੂਲ ਪੱਛਮ ਫੇਰ ਚੜ੍ਹਾਵੇ ਸੂਰ। ਅਜਨ ਜਰੇ ਸੋ ਨਿਝਰ ਝਰੇ ਜਗਨਨਾਥ ਸਿਉ ਗੋਸ਼ਟ ਕਰੇ। ਚਉਮੁਖ ਦੀਵਾ ਜੋਤ ਦੁਆਰ ਪਲੂ ਅਨੰਤ ਮੂਲ ਵਿਚਕਾਰ। ਸਰਬ ਕਲਾ ਲੈ ਆਪੇ ਰਹੇ ਮਨ ਮਾਨਕ ਰਤਨਾ ਮੈ ਗੋਹੇ। ਮਸਤਕ ਪਦਮ ਦੁਆਲੇ ਮਣੀ ਮਹਾ ਨਿਰੰਜਨ ਤ੍ਰਿਭੁਵਨ ਧਣੀ। ਪੰਚ ਸ਼ਬਦ ਨਿਰਾਮਲ ਵਾਜੇ ਢੁਲਕੇ ਚਵਰ ਸੰਖ ਗਨ ਗਾਜੇ। ਦਲਮਲ ਦੇਤੋ ਗੁਰਮੁਖ ਗਿਆਨ ਬੇਣੀ ਜਾਚੇ ਤੇਰਾ ਨਾਮ। ਅਰਥ। ਜਿਸ ਮਨੁੱਖ 'ਤੇ ਉਸ ਦੀ ਕਿਰਪਾ ਹੋ ਜਾਏ, ਉਸ ਨੂੰ ਕਿਸੇ ਕਰਮ ਕਾਂਡ ਦੀ ਜ਼ਰੂਰਤ ਨਹੀਂ। ਮਨੁੱਖ ਦੀ ਸੁਰਤ ਜਾਗ ਜਾਂਦੀ ਹੈ, ਉਸ ਨਾਲ ਪ੍ਰਭੂ ਦੀ ਡੂੰਘੀ ਸਾਂਝ ਹੋ ਜਾਂਦੀ ਹੈ। ਉਹ ਆਪਣਾ ਮਨ, ਧਨ ਸਭ ਕੁਝ ਪ੍ਰਭੂ ਨੂੰ ਅਰਪਿਤ ਕਰ ਦਿੰਦਾ ਹੈ। ਉਸ ਦੇ ਅੰਦਰ ਪ੍ਰਭੂ ਦਾ ਪ੍ਰਕਾਸ਼ ਹੁੰਦਾ ਹੈ। ਉਹ ਸੁਚੇਤ ਹੋ ਜਾਂਦਾ ਹੈ ਅਤੇ ਪੰਜ ਇੰਦਰੀਆਂ ਉਸ ਦੇ ਵੱਸ ਹੋ ਜਾਂਦੀਆਂ ਹਨ। ਉਸ ਦੇ ਅੰਦਰ ਮੰਦੇ ਫੁਰਮਾਂ ਤੇ ਵਿਕਾਰਾਂ ਦਾ ਨਾਸ ਹੋ ਜਾਂਦਾ ਹੈ। ਮਾਇਆ ਦੇ ਮੋਹ ਉਸ ਤੋਂ ਕੋਸੇ ਦੂਰ ਹੋ ਜਾਂਦੇ ਹਨ। ਅਗਿਆਨਤਾ ਦੇ ਹਨੇਰੇ ਨੂੰ ਦੂਰ ਕਰ ਦਿੰਦਾ ਹੈ। ਗਿਆਨ ਦੀ ਰੋਸ਼ਨੀ ਉਸ ਦੇ ਅੰਦਰ ਦਾਖਲ ਹੋ ਜਾਂਦੀ ਹੈ। ਪ੍ਰਭੂ ਮਿਲਾਪ ਦੀ ਸਿੱਕ ਅੰਦਰ ਸਮਾ ਜਾਂਦੀ ਹੈ। ਉਸ ਦੇ ਅੰਦਰ ਉਜਾਲਾ ਹੀ ਉਜਾਲਾ ਤੇ ਇੱਕ ਅਲੌਕਿਕ ਮਸਤੀ ਹੁੰਦੀ ਹੈ। ਉਸ ਨੂੰ ਪੰਜ ਕਿਸਮਾਂ ਦੇ ਸਾਜ਼, ਨਾਦ ਸੁਣਾਈ ਦਿੰਦੇ ਹਨ। ਉਸ ਦੇ ਮੱਥੇ ਉੱਤੇ ਚਵਰ, ਛਤਰ ਝੂਲਦੇ ਹਨ, ਭਾਵ ਉਸ ਦਾ ਮਨ ਸ਼ਹਿਨਸ਼ਾਹਾਂ ਦਾ ਸ਼ਾਹ ਬਣ ਜਾਂਦਾ ਹੈ। ਹੇ ਪ੍ਰਭੂ, ਬੈਣੀ ਤੇਰਾ ਦਾਸ ਵੀ ਤੁਹਾਡੇ ਦਰ ਵੱਲੋਂ ਤੁਹਾਡਾ ਨਾਂ ਹੀ ਮੰਗਦਾ ਹੈ। ਉਹਨਾਂ ਦੇ ਜੀਵਨ ਕਾਲ ਬਾਰੇ ਵਿਸਥਾਰ ਵਿੱਚ ਕੁਝ ਨਹੀਂ ਪਤਾ, ਪਰ ਅੰਦਾਜ਼ਾ ਹੈ ਕਿ ਉਹ ਗੁਰੂ ਨਾਨਕ ਸਾਹਿਬ ਦੇ ਸਮਕਾਲੀ ਸਨ ਅਤੇ ਉਹਨਾਂ ਦਾ ਜੀਵਨ ਕਾਲ 14ਵੀਂ ਤੇ 15ਵੀਂ ਸਦੀ ਵਿਚਕਾਰ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲ ਚੁੱਕ ਦੀ ਮਾਫ਼ੀ।